ਨੂੰਹਾਂ ਸੱਸਾਂ ਦਾ ਰਿਸ਼ਤਾ ਹਰ ਵੇਲੇ ਕੌੜਾ ਹੀ ਬਣਾਇਆ ਜਾਂਦਾ। ਮੈਂ ਬੋਲੀ ਵੀ ਪਾਈ ਸੀ, ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਆ ਜੁੱਤੀ, ਮੈਨੂੰ ਲਾਡ ਲਡਾਉਂਦੀ ਆ। ਤੇ ਮਾਵਾਂ ਵਾਂਗੂ ਵੀ ਜੇ ਆਪਾਂ ਰਹੀਏ, ਜੇ ਸਮਝਾਂਗੇ ਤਾਂ ਬਣ ਵੀ ਜਾਣਗੀਆਂ।
ਹਾਂਜੀ, ਇਹ ਤਾਂ ਹੈ।
ਇਹੋ ਜਿਹਾ ਨਹੀਂ ਹੁੰਦਾ ਕਿ ਨਾਰਾਜ਼ਗੀਆਂ ਨਹੀਂ ਹੁੰਦੀ। ਜਦੋਂ ਮੈਂ ਆਪਣੇ ਘਰੇ ਸੀ, ਮੇਰੀ ਮੰਮੀ ਨਾਲ ਵੀ ਹੁੰਦੀ ਸੀ।
ਮੰਮੀ ਨਾਲ ਵੀ ਤਾਂ ਆਪਾਂ ਲੜਦੇ ਹੀ ਆ।
ਪਰ ਐ ਆ ਵੀ ਨਾਰਾਜ਼ ਹੋ ਕੇ ਦੁਬਾਰਾ ਉਹੋ ਜਿਹੇ ਹੋ ਜਾਓ। ਵੀ ਕਈ ਵਾਰੀ ਮੇਰੀ ਮੰਮੀ ਮੈਨੂੰ ਮਿਲਾ ਲੈਂਦੀ ਆ, ਮਤਲਬ ਮੇਰੇ ਮੂੰਹ ਤੋਂ ਕਦੇ ਸੱਸ ਨਹੀਂ ਨਿਕਲਦਾ, ਮੇਰੀ ਮੰਮੀ ਹੀ ਨਿਕਲਦਾ ਆ।
ਇੱਕ ਮੇਰੇ ਸਿੰਘ ਜੀ ਨੇ ਚੀਰਾ ਰੰਗਾਇਆ, ਇੱਕ ਮੇਰੇ ਸਿੰਘ ਜੀ ਨੇ ਚੀਰਾ
ਰੰਗਾਇਆ, ਕਲਗੀ ਬਣ ਕੇ ਸੱਜ ਜਾਨੀ ਆਂ।
ਇੱਕ ਮੇਰੇ
ਸਿੰਘ ਜੀ ਨੇ ਚੀਰਾ ਰੰਗਾਇਆ, ਕਲਗੀ ਬਣ ਕੇ ਸੱਜ ਜਾਨੀ ਆਂ।
Hip hip hurray! Hip hip hurray!
ਸਾਰੇ ਪਿੰਡ ਦੇ ਚੋਬਰ ਆ ਗਏ, ਭਰਿਆ ਦਿਸੂ ਬਨੇਰਾ ਨੀ ਤੈਨੂੰ ਧੁੱਪ ਲੱਗਦੀ। ਇਹ ਹਥਿਆਰ ਹੁੰਦਾ ਗਰਮੀ ਦਾ ਪੁਰਾਣਾ। ਫੜ ਕੇ ਕੋਈ ਲੈ ਕੇ ਆਵੇ ਨਾ, ਐਂ ਕਰਕੇ ਆ ਨੱਚ, ਫੇਰ ਨੱਚਣਗੀਆਂ, ਨਹੀਂ ਤਾਂ ਕਹਿਣੀ, "ਨਾ, ਨਾ, ਨਾ, ਸਾਨੂੰ ਨਹੀਂ ਆਉਂਦਾ, ਨਾ, ਨਾ, ਸਾਨੂੰ ਨਹੀਂ ਆਉਂਦਾ।" ਮਿਰਚਾਂ ਕੁਰਕੁਰੀਆਂ, ਛੋਲਿਆਂ ਦੀ ਦਾਲ ਕਰਾਰੀ, ਛੜੇ ਨੇ ਦਾਲ ਹੋਰ ਮੰਗ ਲਈ।
ਨੀ ਤੂੰ ਸਾਉਣ ਦੇ ਸਰਾਟੇ ਵਾਂਗੂ ਚੱਕ ਲੈ ਕੜਾ, ਨੀ ਤੂੰ ਸਾਉਣ ਦੇ ਸਰਾਟੇ ਵਾਂਗੂ ਚੱਕ ਲੈ ਕੜਾ।
ਲਓ ਜੀ, ਬੀਬੀਆਂ ਬਹੁਤ ਖੁਸ਼ ਨੇ, ਬਹੁਤ ਭੈਣਾਂ ਨੇ ਇੰਜੋਏ ਕੀਤਾ ਵਾ। ਮੈਨੂੰ ਲੱਗਦਾ ਕਿ ਤੁਸੀਂ ਵੀ ਬਹੁਤ ਇੰਜੋਏ ਕੀਤਾ ਹੋਊਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਤੁਸੀਂ ਦੇਖਿਆ ਵੀ ਅਸੀਂ ਮਾਵਾਂ ਧੀਆਂ ਆ ਪੂਰੀਆਂ ਚਮਕੀਆਂ ਪਈਆਂ। ਜਿਹੜੇ ਕਹਿੰਦੇ ਸੀ ਕਿ ਕੱਪੜਾ ਪਾਉਣ ਦੀ ਸੈਂਸ ਹੈ ਨਹੀਂ, ਅੱਜ ਤੁਸੀਂ ਦੇਖ ਲਓ ਵੀ ਅਸੀਂ ਸੈਂਸ ਵੀ ਹੈਗੀ ਆ ਸਾਨੂੰ। ਜ਼ਰੂਰੀ ਨਹੀਂ 24 ਘੰਟੇ ਐ ਤੁਸੀਂ ਫੱਬੇ ਰਹੋ ਵੀ ਜਿਵੇਂ ਵਿਆਹ ਤੇ ਚੱਲੇ ਹੋ। ਤੇ ਅੱਜ ਅਸੀਂ ਪੂਰੇ ਫੱਬੇ ਆ, ਗੁੜੀਆ ਵੀ ਮੇਰੀ ਪੂਰੀ ਐ ਚਮਕੀ ਪਈ ਹੈ। ਤੇ ਅੱਜ ਆਪਾਂ ਚੱਲੇ ਆ ਜੀ ਐਤਵਾਰ ਆ ਤੀਆਂ ਤੇ, ਕਿਉਂਕਿ ਸਾਡੀ ਕਲੋਨੀ ਦੇ ਵਿੱਚ ਅੱਜ ਤੀਆਂ ਲੱਗਣੀਆਂ ਨੇ ਤੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ। ਉੱਥੇ ਜਾ ਕੇ ਦੇਖਦੇ ਆ ਵੀ ਕਿੱਦਾਂ ਦੀਆਂ ਰੌਣਕਾਂ ਵਾ। ਬਾਕੀ ਤੁਸੀਂ ਜਿਹੜੇ ਜਿਹੜੇ ਤੀਆਂ 'ਚ ਗਏ ਜੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਹਰ ਐਤਵਾਰ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਤੀਆਂ ਲੱਗਦੀਆਂ ਸਾਉਣ ਦੇ ਵਿੱਚ ਸਪੈਸ਼ਲ। ਤੇ ਅੱਜ ਆਪਾਂ ਵੀ ਚੱਲੇ ਆਂ ਤੀਆਂ ਦੇ ਪ੍ਰੋਗਰਾਮ ਤੇ, ਵੇਖਦੇ ਆਂ ਕਿੱਦਾਂ ਦਾ ਪ੍ਰੋਗਰਾਮ ਆ, ਤੁਹਾਨੂੰ ਵੀ ਆਪਾਂ ਦਿਖਾਵਾਂਗੇ ਤੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਆਓ ਚੱਲੀਏ ਜੀ ਆਪਾਂ ਕਲੋਨੀ ਦੀਆਂ ਤੀਆਂ ਦੇ ਵਿੱਚ।
ਤੇ ਜਦੋਂ ਵੀ ਤੀਜ ਦਾ ਤਿਉਹਾਰ ਹੁੰਦਾ ਹੈ, ਇੱਕ ਬਹੁਤ ਵਧੀਆ ਆਪਾਂ ਇੱਕ ਇਕੱਠੇ ਸਾਂਝ ਦਾ ਤਿਉਹਾਰ ਹੈ, ਜਿੱਥੇ ਪੁਰਾਣੇ ਸਮੇਂ 'ਚ ਆਪਾਂ ਅਕਸਰ ਕਹਿੰਦੇ ਸੀ ਧੀਆਂ ਵਿਆਹੀਆਂ ਹੋਈਆਂ ਪੇਕੇ ਆ ਜਾਂਦੀਆਂ ਨੇ ਜਾਂ ਕੁੜੀਆਂ ਇਕੱਠੀਆਂ ਹੋ ਕੇ ਜਿਹੜਾ ਹੈ ਆਪਣੇ ਦਿਲ ਦੇ ਗੁਬਾਰ ਕੱਢਦੀਆਂ ਨੇ। ਉਹ ਸਾਡਾ ਇੱਕ, ਅੱਜ ਕੱਲ੍ਹ ਜਿਵੇਂ ਡਿਪਰੈਸ਼ਨ 'ਚ ਅਸੀਂ ਜਾ ਰਹੇ ਹਾਂ, ਉਹ ਇੱਕ
ਤੇ ਉਹ ਵਾਲੇ ਪਾਰਕ ਦੇ ਵਿੱਚ ਪ੍ਰੋਗਰਾਮ ਆ ਤੇ ਕਾਫੀ ਭੈਣਾਂ ਅੰਦਰ ਵੀ ਬੈਠੀਆਂ ਨੇ, ਕੁਛ ਆ ਰਹੀਆਂ ਨੇ ਮੇਰੇ ਵਰਗੀਆਂ। ਤੇ ਅੰਦਰ ਆਪਾਂ ਦੇਖਦੇ ਹਾਂ ਜਾ ਕੇ ਕੀ ਮਾਹੌਲ ਚਾਲ ਆ। ਤੇ ਹੁਣ ਆਪਾਂ ਚੱਲਦੇ ਆ ਜੀ ਅੰਦਰ, ਪ੍ਰੋਗਰਾਮ ਥੋੜਾ ਚੱਲਦਾ ਪਿਆ ਵਾ, ਮਿਊਜ਼ਿਕ ਵਗੈਰਾ ਵੀ ਚੱਲਦਾ ਪਿਆ, ਬੀਬੀਆਂ ਨੱਚ ਰਹੀਆਂ ਨੇ ਤੇ ਕੁਛ ਬੀਬੀਆਂ ਇੱਦਾਂ ਜਾ ਰਹੀਆਂ ਨੇ। ਆਪਾਂ ਦੇਖਦੇ ਕਿੱਧਰ ਦੀ ਐਂਟਰੀ ਕਰਦੇ।
ਬੋਲਿਆ ਕਰੋ ਨਾ। ਕਿਤੇ ਮੈਨੂੰ ਵੀ ਲੜਦੀ ਸੁਣ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ।
ਸੁਣ ਮੁੰਡਿਆ।
ਤੇ ਗਿੱਧਾ ਸਟਾਰਟ ਹੋ ਗਿਆ ਜੀ, ਆਪਾਂ ਥੋੜੇ ਜਿਹੇ ਲੇਟ ਆ ਤੇ ਕਾਫੀ ਭੈਣਾਂ ਆ ਚੁੱਕੀਆਂ ਨੇ। ਬਾਕੀ ਜੋ ਪੁਰਾਣਾ ਵਿਰਸਾ ਵਿਖਾਇਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਜੋ ਚੱਕੀ, ਮਧਾਣੀ, ਚਰਖੇ ਵਗੈਰਾ ਸਾਰੇ ਇੱਥੇ ਪਏ ਆ। ਤੇ ਉਹ ਉਧਰ ਪਿੱਛੇ ਖਾਣ ਪੀਣ ਦਾ ਪ੍ਰੋਗਰਾਮ ਵੀ ਆ। ਸਾਰਾ ਪ੍ਰੋਗਰਾਮ ਆਪਾਂ ਦਿਖਾਵਾਂਗੇ, ਵੀਡੀਓ ਦੇ ਵਿੱਚ ਬਣੇ ਰਹੋ ਜੇ, ਮਜ਼ਾ ਕਰਿਓ, ਇੰਜੋਏ ਕਰਿਓ ਤੁਸੀਂ ਵੀ, ਕਿਉਂਕਿ ਅਸੀਂ ਵੀ ਅੱਜ ਇੰਜੋਏ ਕਰਨ ਲੱਗੇ ਆ। ਦੁੱਖ ਤਕਲੀਫ ਸਾਰਿਆਂ ਦੇ ਘਰੇ ਹੁੰਦੇ ਆ, ਪਰੇਸ਼ਾਨੀਆਂ ਸਾਰਿਆਂ ਦੇ ਘਰੇ ਹੁੰਦੀਆਂ। ਇਹਨਾਂ ਸਾਰਿਆਂ ਨੂੰ ਇੱਕ ਵਾਰੀ ਸਾਈਡ ਤੇ ਰੱਖ ਕੇ ਤੇ ਇੱਕ ਦਿਨ ਜ਼ਰੂਰ ਆਪਣੇ ਵਾਸਤੇ ਜੀਆ ਕਰੋ ਤੇ ਇੰਜੋਏ ਕਰਿਆ ਕਰੋ। ਵੈਸੇ ਹਰ ਦਿਨ ਜਿਹੜਾ ਜੀਣ ਵਾਸਤੇ ਹੁੰਦਾ ਵਾ, ਪਰ ਫਿਰ ਵੀ ਤੁਸੀਂ ਇੱਕ ਦਿਨ ਇਹੋ ਜਿਹਾ ਜ਼ਰੂਰ ਕੱਢਿਆ ਕਰੋ ਕਿ ਜੋ ਆਪਣੇ ਆਪ ਵਾਸਤੇ ਤੁਸੀਂ ਜੀਓ, ਇੰਜੋਏ ਕਰੋ। ਜਿਹੜਾ ਕੋਈ ਕੁਝ ਬੋਲਦਾ ਬੋਲੀ ਜਾਵੇ, ਜਿਹੜਾ ਕੋਈ ਤੁਹਾਨੂੰ ਗੱਲਾਂ ਕਰਦਾ ਕਰੀ ਜਾਵੇ, ਉਸ ਚੀਜ਼ ਨੂੰ ਸਿਰ ਤੋਂ ਲਾਹ ਦਿਓ ਤੁਸੀਂ, ਪਰਵਾਹ ਨਾ ਕਰੋ ਉਸ ਚੀਜ਼ ਦੀ। ਤੇ ਆਪਾਂ ਵੀ ਇੰਜੋਏ ਕਰਦੇ ਹਾਂ, ਵੀਡੀਓ ਦੇ ਵਿੱਚ ਬਣੇ ਰਹੋ ਜੀ। ਤੇ ਆ ਜਾਓ।
ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ
ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ,
ਸੱਸੇ ਨੀ ਮੈਨੂੰ ਨੱਚ ਲੈਣ ਦੇ।
ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ,
ਸੱਸੇ ਨੀ ਮੈਨੂੰ ਨੱਚ ਲੈਣ ਦੇ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ,
ਤੇਰੇ ਜਿਹੇ ਨੂੰ
ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ।
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ
ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ।
ਬੱਲੇ ਬੱਲੇ ਨੀ ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਨੀ ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ
ਵਿਛੋੜੇ ਪਾਵੇ। ਨੀ ਸੌਣ ਵੀਰ
ਇਕੱਠੀਆਂ ਕਰ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਨੀ ਸੌਣ ਦੀ ਮੈਂ ਵੰਡਾਂ ਸੀਰ ਨੀ, ਚੜ੍ਹਦੀ ਨੂੰ ਅੱਗ ਲੱਗ ਜਾਵੇ।
ਭਾਦੋਂ
ਨੀ ਸੌਣ ਦੀ ਮੈਂ ਵੰਡਾਂ ਨੱਚਾਂ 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 ਨੀ ਮੈਂ ਨੱਚਦੀ ਨਾ ਚੱਕਾਂ ਦੇਵਾਂ ਗੇੜਾ ਕੁੜੀਓ।
ਸੀਰ ਨੀ।
ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ। ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸੌਣ ਦਾ ਮਹੀਨਾ ਬਾਗਾਂ ਮੋਰ ਵੇ।
ਵਿੱਚ ਬੋਲਣ
ਜਾਂ ਮੈਂ ਨੀ ਸਹੁਰੇ ਜਾਣਾ, ਗਾਡੀ ਨੂੰ ਖਾਲੀ ਮੋੜ ਦੇ। ਜਾਂ ਮੈਂ ਨੀ ਸਹੁਰੇ ਜਾਣਾ, ਗਾਡੀ ਨੂੰ
ਖਾਲੀ ਮੋੜ ਵੇ।
ਭੋਰਾ ਚੱਜ ਨਾ ਗੱਭਰੂਆ, ਤੈਨੂੰ ਨੀ ਸੌਣ ਵਿੱਚ ਲੈਣ ਆ ਗਿਆ। ਭੋਰਾ ਅੱਜ ਨਾ ਗੱਭਰੂਆ ਤੈਨੂੰ ਵੇ ਸਾਉਣ ਵਿੱਚ ਲੈਣ ਆ ਗਿਆ। ਬੋਲੇ ਕਰੋਗੇ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਦੇ ਵਿਹੜੇ
ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਈ ਝੂੰਡਦਾ ਛੜ ਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਖੜ
ਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਖੜ ਕੇ ਜੱਟੀਆਂ ਦਾ,
ਉਹਨੂੰ ਵੀ ਲਾ ਦੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ
ਖੜ ਕੇ ਗਿੱਧਾ ਜੱਟੀਆਂ ਦਾ।
ਨੀ ਤੂੰ ਨੱਚ ਕੁੜੀਏ, ਬੋਲੀ ਚੁੱਕ ਕੁੜੀਏ, ਨੀ ਤੂੰ ਨੱਚ ਕੁੜੀਏ, ਬੋਲੀ ਚੱਕ ਕੁੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਨੱਚ ਕੁੜੀਏ, ਨੀ ਤੂੰ ਅੱਗ ਦੇ ਪੰਬੂਕੇ
ਵਾਂਗੂ ਮੱਚ ਕੁੜੀਏ।
ਡੱਬੀਆਂ, ਡੱਬੀਆਂ, ਡੱਬੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ
ਵੇ। ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ।
ਬੱਲੇ, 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 ਬੱਲੇ।
ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ
ਤੇ ਭਰਜਾਈਆਂ ਗਿੱਧਾ ਪਾ ਰਹੀਆਂ,
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਨੀ ਓ ਕੌਣ ਖੜਾ, ਨੀ ਮਜਾਜੀ ਬੜਾ, ਨੀ ਓ ਕੌਣ ਖੜਾ, ਨੀ ਮਜਾਜੀ ਬੜਾ, ਨੀ ਤੂੰ ਸਾਉਣ ਦੇ ਸਰਾਟੇ ਵਾਂਗੂ ਚੱਕ ਲੈ ਕੜਾ, ਨੀ ਤੂੰ ਸਾਉਣ ਦੇ ਸਰਾਟੇ ਵਾਂਗੂ ਚੱਕ ਲੈ ਕੜਾ,
ਨੀ ਤੂੰ ਸਾਉਣ ਦੇ ਸਰਾਟੇ ਵਾਂਗੂ ਚੱਕ ਲੈ ਕੜਾ।
ਬੱਲੇ ਬੱਲੇ ਵੇ ਹੱਸ ਕੇ ਨਾ ਲੰਘ ਵੈਰੀਆ, ਬੱਲੇ ਬੱਲੇ ਵੇ ਹੱਸ ਕੇ ਨਾ ਲੰਘ ਵੈਰੀਆ, ਮੇਰੀ ਸੱਸ ਪਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ,
ਮੇਰੀ ਸੱਸ ਪਰਮਾਂ ਦੀ ਮਾਰੀ,
ਹੱਸ ਕੇ ਨਾ ਲੰਘ ਵੈਰੀਆ। ਆਵੇ ਨਾਜਰਾ ਵੇ ਵੇ ਨਾਜਰਾ, ਆਵੇ ਨਾਜਰਾ ਵੇ ਵੇ ਨਾਜਰਾ, ਸੱਸ ਨੂੰਹ ਦਾ ਮੁਕਾਬਲਾ, ਆਹਮੋ ਸਾਹਮਣੇ
ਤੇਰਾ ਦਿੱਲੀ ਆਗਰਾ,
ਮੇਰਾ ਆਹਮੋ ਸਾਹਮਣੇ ਤੇਰਾ ਦਿੱਲੀ ਮੇਰਾ ਆਗਰਾ।
ਆਹਮੋ ਸਾਹਮਣੇ, ਦਾ ਮੁਕਾਬਲਾ ਆਹਮੋ ਸਾਹਮਣੇ, ਸੱਸ ਨੂੰਹ ਦਾ ਮੁਕਾਬਲਾ।
ਸੱਸ ਨੂੰਹ
ਸਾਉਣ ਮਹੀਨਾ ਦਿਨ ਤੀਆਂ ਦੇ। ਫੇਰ ਚੱਲ ਗਏ ਆਂਟੀ ਇਹ, ਪਤਾ ਨਹੀਂ। ਹੋਰ ਜਿਹੜੇ ਉਦਾਂ ਜਿੰਨੇ ਕਿਸੇ ਨੇ ਪਾਉਣੀ ਪਾ ਲਓ। ਇੱਥੇ ਇੱਕ ਹੋਰ ਸੀਗੀ ਮੈਡਮ ਆਏ ਸੀਗੇ, ਕਹਿੰਦੇ ਮੈਂ ਬੋਲੀ ਪਾਉਣੀ।
ਇੱਕ ਮੇਰੇ ਸਿੰਘ ਜੀ ਨੇ ਚੀਰਾ ਰੰਗਾਇਆ, ਇੱਕ ਮੇਰੇ ਸਿੰਘ ਜੀ ਨੇ
ਚੀਰਾ ਰੰਗਾਇਆ, ਕਲਗੀ ਬਣ ਕੇ ਸਜ ਜਾਨੀ ਆਂ।
ਇੱਕ ਮੇਰੇ
ਸਿੰਘ ਜੀ ਨੇ ਚੀਰਾ ਰੰਗਾਇਆ, ਕਲਗੀ ਬਣ ਕੇ ਸਜ ਜਾਨੀ ਆਂ।
ਇੱਕ ਮੇਰੇ ਸਿੰਘ ਜੀ ਨੇ ਕੈਂਠਾ ਕਰਾਇਆ,
ਇੱਕ ਮੇਰੇ ਸਿੰਘ ਜੀ ਨੇ ਕੈਂਠਾ ਕਰਾਇਆ,
ਅੱਗਾ ਬਣ ਮੈਂ ਫੱਬ ਜਾਨੀ ਆਂ। ਇੱਕ ਮੇਰੇ ਸਿੰਘ ਜੀ ਨੇ ਚੀਰਾ ਕਰਾਇਆ, ਫੱਬ ਜਾਨੀ ਆਂ।
ਵੱਜਦੀ ਸੁਣ ਮੁੰਡਿਆ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਵੱਜਦੀ ਸੁਣ ਮੁੰਡਿਆ।
ਜੇਠ ਲੜਦਾ,
ਰਾਣੀ ਲੜਦੀ, ਜੇਠ ਲੜਦਾ। ਬੋਲਿਆ ਕਰੋ ਨਾਲ। ਕਿਤੇ ਮੈਨੂੰ ਵੀ ਲੜਦੀ ਸੁਣ
ਮੁੰਡਿਆ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ। ਤੇਲੇ ਦੀ ਮੈਂ ਰੂੰ ਪੰਜਾਈ, ਤੇਲੇ ਦੀ ਮੈਂ ਰੂੰ ਪੰਜਾਈ, ਉਹ ਵੀ ਚੜ੍ਹ ਗਈ ਛੱਤੇ। ਦੇਖੋ ਨੀ ਵਿਹੜੇ ਵਾਲਿਓ, ਮੈਂ ਜੇਠ ਪੂਣੀਆਂ ਕੱਤੇ। ਦੇਖੋ ਨੀ ਵਿਹੜੇ ਵਾਲਿਓ, ਮੈਂ ਜੇਠ ਪੂਣੀਆਂ ਕੱਤੇ। ਲੰਬੜਾਂ ਦੇ ਘਰ ਚੋਰੀ ਹੋ ਗਈ, ਬੋਲਿਆ ਕਰੋ ਨਾਲ। ਲੰਬੜਾਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਨੀ ਤੋੜ ਤੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ। ਤੋੜ ਤੋੜੀ ਮੈਂ ਵਿਗੜੀ, ਤੂੰ ਵਾਹ, ਸਾਰਾ ਵਿਗੜ ਗਿਆ ਤੂੰ। ਨੀ ਤੋੜ ਤੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ। ਨੀ ਤੋੜ ਤੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ।
ਲੰਬੜਾਂ ਦੇ ਘਰ ਚੋਰੀ ਹੋ ਗਈ, ਲੰਬੜਾਂ ਦੇ
ਘਰ ਚੋਰੀ ਹੋ ਗਈ,
ਚੋਰੀ ਹੋ ਗਈ ਰੂੰ ਵੇ ਜੈ ਵੱਢੀ
ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਢੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਢੀ ਦਿਆ, ਵਿੱਚੇ ਸੁਣੀਂਦਾ ਤੂੰ ਵੇ। ਉੱਚੇ ਬੈਠਾ ਜੋਗੀ ਬੰਜਲੀ ਵਜਾਉਂਦਾ, ਉੱਚੇ ਬੈਠਾ ਜੋਗੀ ਬੰਜਲੀ ਵਜਾਉਂਦਾ, ਬੰਜਲੀ ਦੀ ਟੁੱਟ ਗਈ ਡੋਰ ਮੁੰਡਿਆ, ਸੱਸ ਲੜਦੀ ਪੁੱਤਾਂ ਦੇ ਜ਼ੋਰ ਮੁੰਡਿਆ, ਸੱਸ ਲੜਦੀ ਪੁੱਤਾਂ ਦੇ ਜ਼ੋਰ ਮੁੰਡਿਆ।
ਵਿਕਣੇ ਆਏ ਨੀ ਕਰੇਲੇ ਤੋਰੀਆਂ ਨੀ, ਵਿਕਣੇ ਆਏ ਨੀ ਕਰੇਲੇ ਤੋਰੀਆਂ।
ਆਏ ਨੀ ਕਰੇਲੇ ਤੋਰੀਆਂ, ਮੇਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ।
ਨਹੀਂ ਨਹੀਂ, ਬੋਲੀ ਖਰਾਬ ਹੋ ਗਈ, ਤੁਸੀਂ ਨੱਚੋ ਸਹੀ।
ਕਹਿੰਦੇ ਇੱਥੇ ਨੱਚਣਾ ਹੁੰਦਾ। ਸੂਰਮਿਆਂ ਦਾ ਕੰਮ ਗਿੱਧੇ ਵਿੱਚ ਨੱਚਣਾ, ਸੂਰਮਿਆਂ ਦਾ ਕੰਮ ਗਿੱਧੇ ਵਿੱਚ ਨੱਚਣਾ, ਸੂਰਮਿਆਂ ਦਾ ਕੰਮ ਗਿੱਧੇ ਵਿੱਚ ਨੱਚਣਾ, ਸੂਰਮਿਆਂ ਦਾ ਕੰਮ ਗਿੱਧੇ ਵਿੱਚੋਂ ਭੱਜਣਾ, ਬੇਈਮਾਨਾਂ ਦਾ ਕੰਮ ਗਿੱਧੇ ਵਿੱਚੋਂ ਭੱਜਣਾ, ਬੇਈਮਾਨਾਂ ਦਾ ਕੰਮ।
ਆਂਟੀ, ਬੰਦ ਹੋ ਗਿਆ। ਚੋਚੋ, ਬੋਲੋ, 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 ਬੋਲੋ।
ਸਾਡੇ ਪਿੰਡ ਇੱਕ ਮੁੰਡਾ ਸੁਣੀਂਦਾ।
ਇੱਕ ਮਿੰਟ, ਇੱਕ ਮਿੰਟ ਫਿਰ।
ਇੱਕ ਮੁੰਡਾ ਸੁਣੀਂਦਾ, ਨਾਮ ਉਹਦਾ ਗਿਰਧਾਰੀ, ਨਾਮ ਉਹਦਾ ਗਿਰਧਾਰੀ। ਇੱਕ ਵਾਰੀ ਮੇਰੇ ਕੋਲ ਦਾਲ ਲੈ ਗਿਆ, ਹੋਏ। ਇੱਕ ਵਾਰੀ ਮੇਰੇ ਕੋਲ ਦਾਲ ਲੈ ਗਿਆ, ਕਹਿੰਦਾ ਬੜਾ ਕਰਾਰੀ, ਨੀ ਕਹਿੰਦਾ ਬੜੀ ਕਰਾਰੀ, ਨੀ ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਗੁੱਲ੍ਹਾਂ ਤੇ ਮਾਰੀ, ਨੀ ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਗੁੱਲ੍ਹਾਂ ਤੇ ਮਾਰੀ, ਨੀ ਚੰਦਰੇ ਨੇ ਹੋਰ ਮੰਗ ਲਈ। ਉੜਦਾ ਉੜਦਾ ਮੋਰ
ਮੇਰੀ ਚੁੰਨੀ ਉੱਤੇ ਬਹਿ ਗਿਆ,
ਉੜਦਾ ਉੜਦਾ ਮੇਰੀ ਚੁੰਨੀ ਉੱਤੇ ਬਹਿ ਗਿਆ, ਛੂੰ ਛਾਂ
ਮੋਰ ਕਰਕੇ ਉਡਾ ਦਿਆਂਗੀ,
ਤੈਨੂੰ ਗਿੱਧੇ ਵਿੱਚ
ਨੱਚਣਾ ਸਿਖਾ ਦਿਆਂਗੀ, ਗਿੱਧੇ ਵਿੱਚ ਨੱਚਣਾ
ਤੈਨੂੰ ਸਿਖਾ ਦੇ। ਗੱਡ ਗਲੀ ਦੇ ਵਾਲਿਆ, ਗੱਡਾ ਹੌਲੇ ਹੌਲੇ ਡੋਲ। ਗੱਡ ਗਲੀ ਦੇ ਵਾਲਿਆ, ਗੱਡਾ ਹੌਲੇ ਹੌਲੇ। ਮੇਰੀ ਵਾਲੀਆਂ, ਮੇਰੇ ਦਿਲ ਨੂੰ ਪੈਂਦੇ ਬੋਲ, ਮੇਰਾ ਮਾਹੀ ਗੜਵਾ,
ਲੱਕੜਾਂ ਦੀਆਂ ਮੈਂ ਗੜਵੇ ਦੀ ਡੋਰ,
ਮੇਰਾ ਮਾਹੀ ਗੜਵਾ,
ਮੈਂ ਗੜਵੇ ਦੀ ਡੋਰ,
ਮੇਰਾ ਮਦਾਣੀਆਂ ਮਦਾਣੀਆਂ
ਮਦਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸੋਹਰੇ ਨੱਚੀਆਂ
ਦਰਾਣੀਆਂ ਜਠਾਣੀਆਂ,
ਪੇਕੇ ਦੋਵੇਂ ਭੈਣਾਂ ਨੱਚੀਆਂ, ਸੋਹਰੇ ਨੱਚੀਆਂ ਦਰਾਣੀਆਂ। ਆ ਨੀ ਸੁਨੱਖੀਏ ਨੂੰਹ ਸੱਸ
ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ।
ਪੱਖੀ ਨਾ ਹੋਵੇ ਚੱਲ। ਮਜ਼ਾ ਆ ਗਿਆ ਨਾ?
ਦੋ ਸੀਗੀਆਂ।
ਇਹ ਹਥਿਆਰ ਹੁੰਦਾ ਗਰਮੀ ਦਾ ਪੁਰਾਣਾ।
ਰੁੜਿਆ ਉੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ, ਅਸੀਂ ਤੇਰੇ ਵਿੱਚੋਂ ਮੋੜਿਆ ਲਾਜ ਉੱਠ ਕੇ ਸਵੇਰੇ ਰੋਜ਼ ਲੱਗ ਜੇ ਤੂੰ ਭੌਂਕਣ, ਭੌਂਕਣ, ਭੌਂਕਣੇ, ਭੌਂਕਣ, ਭੌਂਕਣੇ, ਚੱਪਣੀ ਚ ਪਾਉਣੀ ਕੰਡੰਦੀ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ।
ਹੁਣ ਨਾ ਆਪਾਂ ਥੋੜਾ ਜਿਹਾ ਉੱਥੋਂ ਟੈਂਟ ਚੋਂ ਬਾਹਰ ਆ ਗਏ ਕਿਉਂਕਿ ਉੱਥੇ ਦੂਜੇ ਸੌਂਗ ਚੱਲਦੇ ਪਏ ਆ, ਉਹਦਾ ਕਾਪੀਰਾਈਟ ਆ ਜਾਣਾ। ਆਪਾਂ ਬਾਹਰੋਂ ਵਿਖਾਉਂਦੇ ਆ ਵੀ ਸਾਰੀਆਂ ਭੈਣਾਂ ਫੱਬੀਆਂ ਫਿਰਦੀਆਂ ਨੇ ਤੇ ਉਹ ਆਪੋ ਆਪਣੀਆਂ ਪਿਕਚਰ ਜਿਹੜੀਆਂ ਕਲਿੱਕ ਕਰ ਰਹੀਆਂ ਨੇ। ਜਿਵੇਂ ਕਹਿੰਦੇ ਨਾ, ਜਿੰਨਾ ਮਰਜ਼ੀ ਲਾ ਲਾ ਜ਼ੋਰ, ਮੈਂ ਤਾਂ ਗਿੱਧਾ ਪਾਉਣਾ ਹੀ ਪਾਉਣਾ ਵਾ। ਉਧਰ ਅੰਦਰ ਜਿਹੜਾ ਸੀਗਾ ਉਹ ਮਿਊਜ਼ਿਕ ਚੱਲ ਗਿਆ ਸੀ, ਪਰ ਬੀਬੀਆਂ ਨੇ ਆਪਦਾ ਗਿੱਧਾ ਜਿਹੜਾ ਬਾਹਰ ਦੇਖੋ, ਉਹਨਾਂ ਨੇ ਆਪਦਾ ਬਾਹਰ ਸਾਰਾ ਘੇਰਾ ਬਣਾ ਕੇ ਤੇ ਬਾਹਰ ਨੱਚਣਾ ਸ਼ੁਰੂ ਕਰ ਦਿੱਤਾ। ਕਹਿੰਦੇ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਜਿਹਨੂੰ ਨੱਚਣ ਦਾ ਚਾਅ ਹੋਵੇ ਨਾ, ਉਹਨੇ ਕਿਤੇ ਵੀ ਭਾਵੇਂ ਤੁਸੀਂ ਖੜਾ ਲਓ ਉਹਨੂੰ, ਉਹਨੇ ਨੱਚ ਹੀ ਲੈਣਾ। ਕਈ ਮੇਰੇ ਵਰਗੇ ਜਿਹੜੇ ਆਕੜ ਕਰਦੇ ਰਹਿੰਦੇ ਜੀ, ਸਾਨੂੰ ਨੱਚਣਾ ਨਹੀਂ ਆਉਂਦਾ। ਆਉਂਦਾ ਸਾਰਾ ਕੁਝ ਹੁੰਦਾ ਵਾ। ਇੰਨਾ ਹੁੰਦਾ ਅੱਜ ਕੱਲ ਵੀਡੀਓ ਤੇ ਯੂਟਿਊਬ ਤੇ ਵੇਖੇ ਵੀ ਐਂ ਫੜ ਕੇ ਕੋਈ ਲੈ ਕੇ ਆਵੇ ਨਾ, ਐਂ ਕਰਕੇ ਆ ਨੱਚ, ਫੇਰ ਨੱਚਣਗੇ। ਨਹੀਂ ਤਾਂ ਕਹਿੰਦੀ ਨਾ ਨਾ ਨਾ, ਸਾਨੂੰ ਨਹੀਂ ਆਉਂਦਾ, ਨਾ ਨਾ, ਸਾਨੂੰ ਨਹੀਂ ਆਉਂਦਾ। ਅੰਦਰੋਂ ਜੀ ਕਰਦਾ ਹੁੰਦਾ ਨੱਚਣ ਦਾ। ਤੇ ਅੱਜ ਆਪਾਂ ਉੱਧਰ ਦੇਖਦੇ ਆਂ ਬੀਬੀਆਂ ਦਾ ਰੌਣਕ ਮੇਲਾ। ਨੀ ਅੱਖਾਂ ਜਾ ਲੜੀਆਂ ਕੁੰਡ ਚੀਰ ਕੇ, ਨੀ ਅੱਖਾਂ ਜਾ ਲੜੀਆਂ ਕੁੰਡ। ਮਿਰਚਾਂ ਕੁਰਕੁਰੀਆਂ, ਛੋਲਿਆਂ ਦੀ ਦਾਲ ਕਰਾਰੀ, ਨੀ ਮਿਰਚਾਂ ਕੁਰਕੁਰੀਆਂ, ਛੋਲਿਆਂ ਦੀ ਦਾਲ ਕਰਾਰੀ। ਛੜੇ ਨੇ ਦਾਲ ਹੋਰ ਮੰਗ ਲਈ, ਛੜੇ ਨੇ ਦਾਲ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ। ਵੇ ਕਾਹਨੂੰ ਛੇੜੀ ਸੀ ਹੁਸਨ ਦੀ ਸਰਕਾਰੀ, ਵੇ ਕਾਹਨੂੰ ਛੇੜੀ ਸੀ ਵੱਡੇ ਸਾਹਿਬ ਦੀ ਸਾਲੀ, ਵੇ ਕਾਹਨੂੰ ਛੇੜੀ ਸੀ ਵੱਡੇ ਸਾਹਿਬ ਦੀ ਸਾਲੀ, ਵੇ ਕਾਹਨੂੰ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਫੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ। ਪਿੱਛੋਂ ਆਵਾਜ਼ ਵੀ ਨਹੀਂ ਨਾ ਚੱਕਦੀਆਂ। ਉਹੀ ਨਾ ਵੇਖੀ ਜਾਂਦੇ ਆ, ਇੱਕ ਦੂਜੇ ਨੂੰ ਵੇਖੀ ਜਾਂਦੇ ਤੇ ਨੱਚ ਲਓ, ਆਹੀ ਤੇ ਦਿਨ ਅੱਜ। ਇਹਦੇ ਨੀ ਮਾਰੇ ਲੰਬੀ ਬਾਂਹ ਕਰੀ। ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ। ਮੇਰਾ ਘੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ। ਨਹੀਂ ਨਹੀਂ, ਇਹ ਮਾਝੇ ਦੇ ਹੀ ਆ।
ਮੇਰਾ ਉੱਡੇ ਗੋਰੀਆਂ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਜੇ ਮੁੰਡਿਆ ਵੇ, ਮੈਂ ਸੂਟ ਸਵਾ ਦੇ ਫਿੱਟ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ। ਪੇਕੇ ਦੋਵੇਂ ਭੈਣਾਂ ਨੱਚੀਆਂ ਏ, ਨੱਚੀਏ ਦਰਾਣੀਆਂ ਜਠਾਣੀਆਂ ਜੀ, ਪੇਕੇ ਦੋਵੇਂ ਭੈਣਾਂ ਨੱਚੀਆਂ, ਨੱਚੀਏ ਦਰਾਣੀਆਂ ਜਠਾਣੀਆਂ। ਗਿੱਧਾ ਗਿੱਧਾ ਕਰਨਾ ਮੇਲਣੇ, ਗਿੱਧਾ ਗਿੱਧਾ ਕਰਨਾ ਮੇਲਣੇ, ਗਿੱਧਾ ਪਊ ਬਥੇਰਾ ਨੀ, ਸਾਰੇ ਪਿੰਡ ਦੇ ਚੋਬਰ ਆ ਗਏ। ਬੱਲੇ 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 ਬੱਲੇ, ਸਾਰੇ ਪਿੰਡ ਦੇ ਚੋਬਰ ਆ ਗਏ, ਭਰਿਆ ਦਿਸੂ ਬਨੇਰਾ ਨੀ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਨੀ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਧੁੱਪ ਲੱਗਦੀ। ਨਾਲ ਹੀ ਦੂਜਾ ਕੋਈ ਬੋਲੀ ਪਾ ਦਿਆ ਕਰੇ ਨਾ ਫੇਰ। ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਵੀ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾ ਲਿਆਉਣਾ, ਵੀ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾ ਲਿਆਉਣਾ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਜੱਟੀ ਨੱਚੇ, ਓਏ ਰੋਪੜ ਜੱਟੀ ਨੱਚੇ, ਚੰਡੀਗੜ੍ਹ ਖੜ ਖੜ ਦੇਖਦਾ ਜੀ, ਰੋਪੜ ਜੱਟੀ ਨੱਚੇ, ਚੰਡੀਗੜ੍ਹ ਖੜ ਖੜ ਦੇਖਦਾ ਜੀ।
ਸਾਰੀਆਂ ਬੀਬੀਆਂ ਦੱਸੋ ਭਾਈ, ਤੁਹਾਨੂੰ ਕਿੱਦਾਂ ਦਾ ਲੱਗਿਆ ਤੀਆਂ ਦਾ ਪ੍ਰੋਗਰਾਮ ਸਾਡਾ?
ਆਪੋ ਆਪਣੇ ਵਿਊ, ਆਪੋ ਆਪਣੇ ਵਿਊ ਦਿਓ ਸਾਰੇ।
ਏਦਾਂ ਹੀ ਹਰ ਸਾਲ ਆਪਣਾ ਪ੍ਰੋਗਰਾਮ ਮਨਾਓ ਤੇ ਇੰਜੋਏ ਕਰੋ ਆਪਣੀ ਜ਼ਿੰਦਗੀ ਵਾਸਤੇ ਵੀ।
ਇੱਧਰ ਨੂੰ।
ਥੋੜਾ ਵਧੀਆ ਹੋਵੇ। ਸਾਰਾ ਦਿਨ ਆਪਣੇ ਘਰ ਰੋਟੀਆਂ ਨਾ ਬਣਾਈ ਜਾਇਆ ਕਰੋ। ਆਪਣੀ ਅਸੀਂ ਜਿਮ ਵੀ ਖੋਲ੍ਹ ਦਿੱਤੀ ਆ ਇੱਥੇ ਗੋਬਿੰਦ ਵੈਲੀ 'ਚ, ਉਹ ਵੀ ਆਪਣੀ ਹੈਲਥ ਵਾਸਤੇ, ਜਿਮ ਤੇ ਆਓ ਤੇ ਆਪਣੀ ਕਸਰਤ ਕਰੋ, ਆਪਣੀ ਸਿਹਤ ਵਾਸਤੇ ਵਧੀਆ ਇੰਜੋਏ ਕਰੋ, ਖਾਓ ਪੀਓ ਤੇ ਪਰਿਵਾਰ ਦਾ ਸੁੱਖ ਮਾਣੋ।
Happy Teej!
Happy Teej, happy Teej.
ਬਹੁਤ ਹੀ ਵਧੀਆ ਉਪਰਾਲਾ ਹੈ।
ਹਾਂ, ਇਹਨਾਂ ਨੂੰ ਬੋਲਣ ਦਿਓ ਮੈਡਮ।
ਜਿਹੜੇ ਜਦੋਂ ਵੀ ਤੀਜ ਦਾ ਤਿਉਹਾਰ ਹੁੰਦਾ ਹੈ, ਇੱਕ ਬਹੁਤ ਵਧੀਆ ਆਪਾਂ ਇੱਕ ਇਕੱਠੇ ਸਾਂਝ ਦਾ ਤਿਉਹਾਰ ਹੈ।
ਹਾਂ।
ਜਿੱਥੇ ਪੁਰਾਣੇ ਸਮੇਂ 'ਚ ਆਪਾਂ ਅਕਸਰ ਕਹਿੰਦੇ ਸੀ ਧੀਆਂ ਵਿਆਹੀਆਂ ਹੋਈਆਂ ਪੇਕੇ ਆ ਜਾਂਦੀਆਂ ਨੇ ਜਾਂ ਕੁੜੀਆਂ ਇਕੱਠੀਆਂ ਹੋ ਕੇ ਜਿਹੜਾ ਹੈ ਆਪਣੇ ਦਿਲ ਦੇ ਗੁਬਾਰ ਕੱਢਦੀਆਂ ਨੇ, ਉਹ ਸਾਡਾ ਇੱਕ ਅੱਜ ਕੱਲ੍ਹ ਜਿਵੇਂ ਡਿਪਰੈਸ਼ਨ 'ਚ ਅਸੀਂ ਜਾ ਰਹੇ ਹਾਂ, ਉਹ ਇੱਕ ਤਰੀਕਾ ਸੀਗਾ ਉਸ ਡਿਪਰੈਸ਼ਨ ਚੋਂ ਨਿਕਲਣ ਦਾ।
ਨਿਕਲਣ ਦਾ।
ਗੋਬਿੰਦ ਵੈਲੀ ਦੇ ਸਾਰੇ ਹੀ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੋਹਰੀ ਹੋ ਕੇ ਇਹ ਕੰਮ ਕੀਤਾ, ਉਹ ਵਧਾਈ ਦੇ ਪਾਤਰ ਨੇ।
ਬਹੁਤ, ਬਹੁਤ।
ਤੇ ਅਸੀਂ ਉਮੀਦ ਕਰਦੇ ਹਾਂ ਕਿ ਅਗਲੇ ਸਾਲਾਂ 'ਚ ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਇਹ ਕੰਮ ਕਰਾਂਗੇ।
ਕਰਾਂਗੇ।
ਸਾਨੂੰ ਜੋ ਕਮੀਆਂ ਪੇਸ਼ੀਆਂ, ਉਹ ਅਸੀਂ ਇੱਥੇ ਨਹੀਂ ਦੱਸਣੀਆਂ, ਉਹ ਅਸੀਂ ਪਿੱਛੇ ਰੱਖ ਕੇ ਫੇਰ ਅਸੀਂ ਉਸ ਚੀਜ਼ ਨੂੰ
ਅੱਗੇ ਕੱਢਾਂਗੇ।
ਬਾਕੀ ਸਾਰੀਆਂ ਭੈਣਾਂ ਦਾ ਸਹਿਯੋਗ ਹੋਊਗਾ ਨਾ, ਫੇਰ ਇਹ
ਇੰਪਰੂਵ ਕਰਾਂਗੇ। ਜਦੋਂ ਸਾਰੇ ਰਲ ਕੇ ਕਰਾਂਗੇ ਤੇ ਰਲ ਕੇ ਜਿਹੜਾ ਵੀ ਕੰਮ ਹੁੰਦਾ ਹੈ, ਉਹ ਹਮੇਸ਼ਾ ਨੇਪਰੇ ਚੜ੍ਹਦਾ ਹੁੰਦਾ ਹੈ। ਸੋ ਸਾਰੇ ਹੀ ਆਪਾਂ ਸਾਰੇ ਵਧਾਈ ਦੇ ਪਾਤਰ। ਇੱਕ ਵਾਰ ਹਿਪ ਹਿਪ ਹੁਰੇ, ਹਿਪ ਹਿਪ ਹੁਰੇ।
ਲਓ ਜੀ, ਬੀਬੀਆਂ ਬਹੁਤ ਖੁਸ਼ ਨੇ, ਬਹੁਤ ਭੈਣਾਂ ਨੇ ਇੰਜੋਏ ਕੀਤਾ ਵਾ। ਮੈਨੂੰ ਲੱਗਦਾ ਕਿ ਤੁਸੀਂ ਵੀ ਬਹੁਤ ਇੰਜੋਏ ਕੀਤਾ ਹੋਊਗਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵਾ ਕਿ ਜਿਹੜਾ ਦੁੱਖ ਤਕਲੀਫ ਆ ਚਾਹੇ ਪਰੇਸ਼ਾਨੀ ਆ, ਇਹ ਕਿਸੇ ਦੇ ਘਰੇ ਵੀ, ਜੇ ਤੁਸੀਂ ਕਹੋ ਨਾ ਵੀ ਕਿਸੇ ਸਾਡੇ ਘਰੇ ਸ਼ਾਇਦ ਜ਼ਿਆਦੀਆਂ, ਕਿਸੇ ਦੇ ਘਰੇ ਨਹੀਂ, ਹਰ ਇੱਕ ਦੇ ਘਰ ਦੇ ਵਿੱਚ ਹੁੰਦੀਆਂ ਨੇ। ਪਰ ਉਹਨਾਂ ਪਰੇਸ਼ਾਨੀ ਦੇ ਵਿੱਚੋਂ ਨਿਕਲ ਕੇ ਆਪਣੇ ਆਪ ਵਾਸਤੇ ਇੱਕ ਦਿਨ ਜ਼ਰੂਰ ਰੱਖੋ ਕਿ ਤੁਸੀਂ ਆਪਣੇ ਆਪ ਦਾ ਜਿਹੜਾ ਇੰਜੋਏ ਕਰ ਸਕੋ, ਆਪਣੇ ਆਪ ਵਾਸਤੇ ਤੁਸੀਂ ਜੀ ਸਕੋ, ਖੁਸ਼ ਰਹੋ, ਵਧੀਆ ਰਹੋ, ਤੰਦਰੁਸਤ ਰਹੋ ਜੀ। ਤੇ ਕਿਸੇ ਦੀ ਕੋਈ ਵੀ ਪਰਵਾਹ ਨਾ ਕਰੋ। ਇਹ ਦੇਖੋ, ਇਦਾਂ ਜਿਵੇਂ ਨੂੰਹ ਸੱਸ ਸਜੀਆਂ ਹੋਈਆਂ ਨਾ, ਇਦਾਂ ਪੂਰਾ ਐ ਸੱਜ ਕੇ ਰਿਹਾ ਕਰੋ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਲੱਗਦੀਆਂ ਨੂੰਹ ਸੱਸ ਨੇ, ਭੈਣਾਂ ਭੈਣਾਂ ਲੱਗਦੀਆਂ ਨੇ, ਕਿੰਨੀਆਂ ਸੋਹਣੀਆਂ ਨੇ। ਤੇ ਦੱਸਿਓ ਤੁਸੀਂ ਵੀ ਕਮੈਂਟ ਕਰਕੇ ਕਿ ਕਿਹੜੀ ਜ਼ਿਆਦਾ ਸੋਹਣੀ ਲੱਗਦੀ ਹੈ, ਸੱਸ ਕਿ ਨੂੰਹ ਸੋਹਣੀ ਲੱਗਦੀ ਹੈ, ਹਨਾ? ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਕੀ ਵਿਊ ਆਏ ਨੇ, ਵੀ ਸੱਸ ਸੋਹਣੀ ਆ ਕਿ ਨੂੰਹ ਸੋਹਣੀ ਆ। ਬਾਕੀ ਇਹਨਾਂ ਦਾ ਸੁਭਾਅ ਬਹੁਤ ਚੰਗਾ ਵਾ, ਵਧੀਆ ਲੱਗਾ ਸਾਨੂੰ ਵੀ ਇੱਥੇ ਆ ਕੇ, ਬਹੁਤ ਵਧੀਆ ਲੱਗਾ ਵਾ। ਮੈਨੂੰ ਲੱਗਦਾ ਕਿ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀ ਬਹੁਤ ਵਧੀਆ ਲੱਗਾ ਹੋਊਗਾ ਸਾਡੀ ਕਲੋਨੀ ਦਾ ਪ੍ਰੋਗਰਾਮ। ਹਾਂਜੀ।
ਸਾਡੀ ਕਲੋਨੀ ਵਿੱਚ ਜਿੰਮ ਵੀ ਖੁੱਲੀ ਹੋਈ ਹੈ, ਉਹਦਾ ਵੀ ਇੰਜੋਏ ਕਰਨ ਬੀਬੀਆਂ। ਬਿਊਟੀ ਪਾਰਲਰ ਦਾ ਵੀ ਖੁੱਲਿਆ ਹੋਇਆ ਕੰਮ, ਉਹ ਵੀ ਜਿਹਨੇ ਲਾਭ ਲੈਣਾ ਉਹ ਲੈ ਸਕਦੀਆਂ।
ਲੋ ਜੀ, ਸਾਰਾ ਕੁਝ ਇੱਥੇ ਖੁੱਲਾ ਹੋਇਆ ਗੋਬਿੰਦ ਵੈਲੀ ਸਾਡੀ ਕਲੋਨੀ ਦੇ ਵਿੱਚ।
ਬਹੁਤ ਅੱਛੀ ਕਲੋਨੀ ਹੈ, ਬਹੁਤ ਵਧੀਆ, ਸਾਰੀਆਂ ਕਲੋਨੀਆਂ ਨਾਲੋਂ ਇਹ ਗੋਬਿੰਦ ਵੈਲੀ ਬਹੁਤ ਅੱਛੀ ਕਲੋਨੀ ਹੈ।
ਜ਼ਰੂਰੀ ਨਹੀਂ ਕਿ ਸਾਡੀ ਕਲੋਨੀ ਹੀ ਤਾਂ ਤਾਰੀਫ ਕਰਦੇ, ਵੈਸੇ ਹੀ ਬਹੁਤ ਹਾਂਜੀ।
ਵੈਸੇ ਹੀ ਅੱਛੀ ਹੈ, ਖੁੱਲੀ ਹਵਾ ਹਾਰ ਹੈ। ਥਰਮਲ ਪਲਾਂਟ ਤੋਂ ਸਾਰੇ ਵਧੀਆ ਹੀ ਆਏ ਹੋਏ ਆ ਬੰਦੇ ਰਿਟਾਇਰੀ, ਇਸ ਕਰਕੇ ਵਧੀਆ ਹੀ ਆ ਸਾਰੇ ਬੰਦੇ।
ਸੋ ਬੀਬੀਆਂ ਬਹੁਤ ਖੁਸ਼ ਨੇ ਜੀ ਸਾਰੀਆਂ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਪ੍ਰੋਗਰਾਮ ਦਾ ਪੂਰਾ ਇੰਜੋਏ ਕੀਤਾ ਹੋਊਗਾ। ਜੇ ਪ੍ਰੋਗਰਾਮ ਸਾਡਾ ਚੰਗਾ ਲੱਗਾ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ ਵੀਡੀਓ ਨੂੰ, ਤੇ ਚੈਨਲ ਤੇ ਨਵੇਂ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਇਹ ਸਿਸਟਰ ਸਪੈਸ਼ਲ ਤੀਆਂ ਦਾ ਇੰਜੋਏ ਕਰਨ ਵਾਸਤੇ ਬਹੁਤ ਦੂਰੋਂ ਆਏ ਆ। ਇਹ ਕਹਿੰਦੇ ਵੀ ਸਾਡੇ ਅੰਬਾਲੇ ਸ਼ਹਿਰ ਵਿੱਚ ਮਤਲਬ ਕਿ ਕਿੱਦਾਂ ਮਨਾਉਂਦੇ ਆ ਤੇ Punjab 'ਚ ਕਿੱਦਾਂ ਮਨਾਉਂਦੇ ਆ, ਉਹ ਦੇਖਣ ਵਾਸਤੇ ਬਹੁਤ ਦੂਰ ਸਪੈਸ਼ਲ ਆਏ ਆ ਇਹ। Okay, thank you.
Mummy ਮੇਰੇ ਤੁਹਾਡਾ ਚੈਨਲ ਦੇਖਦੇ ਹੁੰਦੇ ਆ ਬਹੁਤ ਜ਼ਿਆਦਾ, YouTube channel ਦੇਖਦੇ ਹੁੰਦੇ ਆ, ਪਸੰਦ ਕਰਦੇ ਆ ਸਾਰੀ ਵੀਡੀਓਜ਼।
ਚੰਗੀਆਂ ਲੱਗਦੀਆਂ ਨੇ ਵੀਡੀਓ ਮੇਰੀਆਂ?
ਬਹੁਤ ਵਧੀਆ ਲੱਗਦੀਆਂ।
Thank you.
ਨੂੰਹਾਂ ਸੱਸਾਂ ਦਾ ਰਿਸ਼ਤਾ ਹਰ ਵੇਲੇ ਕੌੜਾ ਹੀ ਬਣਾਇਆ ਜਾਂਦਾ। ਮੈਂ ਬੋਲੀ ਵੀ ਪਾਈ ਸੀ, ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਆ ਜੁੱਤੀ, ਮੈਨੂੰ ਲਾਡ ਲਡਾਉਂਦੀ ਆ। ਤੇ ਮਾਵਾਂ ਵਾਂਗੂ ਵੀ ਜੇ ਆਪਾਂ ਰਹੀਏ, ਜੇ ਸਮਝਾਂਗੇ ਤਾਂ ਬਣ ਵੀ ਜਾਣਗੀਆਂ।
ਹਾਂਜੀ, ਇਹ ਤਾਂ ਹੈ।
ਇਹੋ ਜਿਹਾ ਨਹੀਂ ਹੁੰਦਾ ਕਿ ਨਾਰਾਜ਼ਗੀ ਨਹੀਂ ਹੁੰਦੀ। ਜਦੋਂ ਮੈਂ ਆਪਣੇ ਘਰੇ ਸੀ, ਮੇਰੀ ਮੰਮੀ ਨਾਲ ਵੀ ਹੁੰਦੀ ਸੀ।
ਮੰਮੀ ਨਾਲ ਵੀ ਤਾਂ ਆਪਾਂ ਲੜਦੇ ਹੀ ਆ।
ਪਰ ਐ ਆ ਵੀ ਨਾਰਾਜ਼ ਹੋ ਕੇ ਦੁਬਾਰਾ ਉਹੋ ਜਿਹੇ ਹੋ ਜਾਓ। ਵੀ ਕਈ ਵਾਰੀ ਮੇਰੀ ਮੰਮੀ ਮੈਨੂੰ ਮਿਲਾ ਲੈਂਦੀ ਆ, ਮਤਲਬ ਮੇਰੇ ਮੂੰਹ ਤੋਂ ਕਦੇ ਸੱਸ ਨਹੀਂ ਨਿਕਲਦਾ, ਮੇਰੀ ਮੰਮੀ ਹੀ ਨਿਕਲਦਾ ਆ। ਵੀ ਮੇਰੀ ਮੰਮੀ, ਮਾਸੀ ਸੱਸ, ਮੇਰੀ ਮਾਸੀ ਸੱਸ ਨਾਲ ਪੇਕੇ ਨਹੀਂ ਗਈ। ਮੈਂ ਅੰਬਾਲੇ ਤੋਂ ਆ, ਅੰਬਾਲੇ ਤਾਂ ਬਹੁਤ ਮਨਾਉਂਦੇ ਆ। ਮੈਨੂੰ ਇੱਥੇ ਦਾ ਦੇਖਣਾ ਸੀਗਾ, Punjab ਦਾ ਦੇਖਣਾ ਸੀਗਾ। ਮਾਸੀ ਸੱਸ ਨਾਲ ਇੱਥੇ ਬਹੁਤ ਜੀ ਲੱਗਦਾ, ਇਹ ਪੇਕੇ ਜਾਣ ਦਾ ਨਹੀਂ ਜੀ ਕਰਦਾ। ਜੇ ਆਪਾਂ ਆਪਣੀ ਸਾਂਝ ਵਧਾਵਾਂਗੇ ਤਾਂ ਦੂਜੇ ਬੰਦੇ ਵੀ ਸਾਂਝ ਰੱਖੂਗਾ। ਥੋੜੇ ਜਿਹੇ ਰਿਸ਼ਤਿਆਂ ਨੂੰ ਨਿੱਘ ਦੇਵਾਂਗੇ, ਓਨੀ ਨਿੱਘ ਸਾਨੂੰ ਮਿਲੂਗੀ। ਸਮਝਣ ਦੀ ਗੱਲ ਆ। ਸਾਡੀ ਭਾਬੀਆਂ ਆਉਣਗੀਆਂ, ਅਸੀਂ ਆਪ ਜਿਹੋ ਜਿਹਾ ਇੱਥੇ ਕਰਾਂਗੇ, ਉਹੋ ਜਿਹਾ ਪੇਕੇ ਹੋ ਜਾਊਗਾ।
ਹਾਂਜੀ, ਤੇ ਦੇਖੋ ਮੈਸੇਜ ਬਹੁਤ ਵਧੀਆ ਦਿੱਤਾ ਵਾ। ਜਿਵੇਂ ਅੱਜ ਕੱਲ ਬਦਨਾਮ ਜ਼ਿਆਦੀਆਂ ਨਹੁੰਆਂ ਕੀਤੀਆਂ ਜਾਂਦੀਆਂ ਨੇ ਵੀ ਸੱਸਾਂ ਦੇ ਨਾਲ ਏਦਾਂ ਕਰਦੀਆਂ ਨੇ ਓਦਾਂ, ਇਹ ਵੀ ਅੱਜ ਕੱਲ ਦੀ ਜਨਰੇਸ਼ਨ ਆ, ਬਹੁਤ ਵਧੀਆ ਇਹਨਾਂ ਨੇ ਮੈਸੇਜ ਦਿੱਤਾ। ਅੱਜ ਕੱਲ ਜਿਹੜੀਆਂ ਕੁੜੀਆਂ ਆਪਣੀਆਂ ਸੱਸਾਂ ਨੂੰ ਸੱਸਾਂ ਹੀ ਸਮਝਦੀਆਂ ਵਾ, ਉਹ ਇਹ ਮੈਸੇਜ ਨੂੰ ਜ਼ਰੂਰ ਸੁਣਿਓ ਜੇ ਕਿ ਜਿਹੜੀਆਂ ਸੱਸਾਂ ਉਹ ਵੀ ਮਾਵਾਂ ਹੁੰਦੀਆਂ ਨੇ। ਜੇ ਤੁਸੀਂ ਕਹਿੰਦੇ ਹੋ ਕਿ ਸਾਡੀ ਮਾਂ ਨੂੰ ਕੋਈ ਤਕਲੀਫ ਨਾ ਹੋਵੇ, ਸਾਡੀ ਭਾਬੀ ਵਧੀਆ ਸਾਡੀ ਮੰਮੀ ਨਾਲ ਰਵੇ, ਤੇ ਤੁਸੀਂ ਵੀ ਅੱਗੇ ਜਾ ਕੇ ਇਦਾਂ ਦਾ ਜਿਹੜਾ ਸੁਭਾਅ ਬਣਾਓ ਕਿ ਤੁਹਾਡੀ ਸੱਸ ਵੀ ਗੁੱਸੇ ਹੁੰਦੀ, ਕੋਈ ਗੱਲ ਨਹੀਂ, ਮੰਮੀ ਵੀ ਆਪਣੀ ਤੋਂ ਝਿੜਕ ਹੀ ਦਿੰਦੀ ਆ, ਹੈਨਾ? ਤੇ ਆਪਾਂ ਉਹ ਮੰਨ ਜਾਂਦੇ ਆ, ਤੇ ਤੁਸੀਂ ਸੱਸ ਨੂੰ ਵੀ ਜਿਹੜਾ ਵਾ ਉਹ ਆਪਣੀ ਮਾਂ ਸਮਝ ਕੇ ਹੀ ਰਹੋ। ਬਹੁਤ ਵਧੀਆ ਮੈਸੇਜ ਦਿੱਤਾ ਇਹਨਾਂ ਨੇ।
ਆ ਮੇਰੀ ਮਹਿੰਦੀ ਨਾ ਮੇਰੀ ਮੰਮੀ ਨੇ ਲਾਈ ਆ ਕੱਲ।
ਅੱਛਾ, ਦੇਖੋ।
ਆ ਮੇਰੀ ਮੰਮੀ ਨੇ ਲਾਈ ਆ ਮਹਿੰਦੀ।
ਇਹ ਸੱਸ ਨੂੰ ਮੰਮੀ ਕਹਿੰਦੇ ਨੇ, ਜ਼ਰੂਰੀ ਮੰਮੀ ਨਾ ਸਮਝਿਓ।
ਹਾਂ, ਮੇਰੀ, ਨਹੀਂ, ਮੇਰੀ ਜਾਣੀ ਕਿ ਮੰਮੀ ਨੇ, ਹਾਂ, ਮੇਰੀ ਮੰਮੀ ਨੇ, ਸੱਸ ਨੇ ਜਿਵੇਂ।
ਸਾਸੂ ਮਾਂ ਨੇ। ਦੇਖੋ, ਪਰਮਾਤਮਾ ਕਰੇ ਕਿ ਤੁਹਾਡੇ ਰਿਸ਼ਤੇ ਨੂੰ ਕਦੀ ਨਜ਼ਰ ਨਾ ਲੱਗੇ, ਹਨਾ? ਬਹੁਤ ਵਧੀਆ ਤੁਹਾਡਾ ਰਿਸ਼ਤਾ ਵਾ, ਕਦੀ ਨਜ਼ਰ ਨਾ ਲੱਗੇ। ਦੇਖੋ, ਸੁੱਖ ਪਾਓਗੇ ਜੇ ਸਾਰੀ ਉਮਰ ਤੁਸੀਂ ਸੱਸ ਦੇ ਨਾਲ ਇਦਾਂ ਰਹੋਗੇ ਤਾਂ ਵਧੀਆ ਰਹੋਗੇ, ਸੁੱਖ ਪਾਓਗੇ। ਬਾਕੀ ਹਰ ਇੱਕ ਦੇ ਘਰ ਦੇ ਵਿੱਚ ਪ੍ਰੋਬਲਮ ਕੋਈ ਨਾ ਕੋਈ ਹੁੰਦੀ ਆ, ਤੇ ਜੇ ਕੋਈ ਇੱਕ ਜਣਾ ਗੁੱਸੇ ਹੁੰਦਾ ਵਾ ਤੇ ਦੂਜਾ ਜਿਹੜਾ ਉਸ ਟਾਈਮ ਚੁੱਪ ਰਿਹਾ ਕਰੋ, ਕਿਉਂਕਿ ਜਦੋਂ ਆਪਾਂ ਅੱਗ ਦੇ ਉੱਤੇ ਘਿਓ ਪਾਈ ਜਾਂਦੇ ਆ, ਤੇਲ ਪਾਈ ਜਾਂਦੇ ਆ, ਅੱਗ ਜਿਹੜੇ ਭਾਂਬੜ ਮੱਚ ਹੀ ਜਾਂਦਾ। ਉਦੋਂ ਤੁਸੀਂ ਚੁੱਪ ਰਹੋ। ਚੁੱਪ ਜਿਹੜਾ ਤੁਹਾਡਾ ਪਾਣੀ ਦਾ ਕੰਮ ਕਰਦੀ ਆ, ਉਹ ਲੜਾਈ ਹੌਲੀ ਹੌਲੀ ਜਿਹੜੀ ਬੰਦ ਹੋ ਜਾਊਗੀ ਤੁਹਾਡੀ। ਸੋ ਜਿਹੜਾ ਤੁਸੀਂ ਇੱਕ ਜਣਾ ਜੇ ਕੋਈ ਗੁੱਸਾ ਕਰਦਾ, ਦੂਸਰਾ ਚੁੱਪ ਰਹੋ।
ਐਡਜਸਟਮੈਂਟਸ ਹੁੰਦੀਆਂ ਨੇ। ਮੈਂ ਸ਼ਹਿਰ ਤੋਂ ਪਿੰਡ ਆਈ ਆ। ਮੈਂ ਇੱਥੇ ਆ ਕੇ ਬਹੁਤ ਚੀਜ਼ਾਂ ਨਵੀਂ ਸਿੱਖੀਆਂ, ਇੰਜੋਏ ਕਰਿਆ। ਕਈ ਵਾਰੀ ਹੁੰਦਾ ਵੀ ਆ ਵੀ ਜੀ ਨਹੀਂ ਲੱਗਦਾ, ਪਰ ਫਿਰ ਜਦੋਂ ਵਿੱਚ ਬਹਿੰਦੇ ਆ ਨਾ ਪਰਿਵਾਰ ਦੇ, ਫਿਰ ਆਪੇ ਜੀ ਹੋਰ ਹੋ ਜਾਂਦਾ। ਜਿਵੇਂ ਕਹਿ ਦਿੰਦੇ ਆ ਸ਼ਹਿਰ ਤੋਂ ਆ ਕੇ ਐਡਜਸਟਮੈਂਟ ਕਰਨੀ ਔਖੀ ਆ।
ਇਹ ਸ਼ਹਿਰ ਦੀ ਕੁੜੀ ਨੇ ਪਿੰਡ 'ਚ ਕੀਤੀ ਆ ਜੀ ਐਡਜਸਟਮੈਂਟ, ਵੇਖ ਲਓ।
ਹਾਂਜੀ, ਆਹ ਸਾਡਾ ਡੇਰੇ 'ਚ ਘਰ ਆ ਜੀ।
ਅੱਛਾ, ਜਿਵੇਂ ਬਾਹਰ ਬੈਕਾਂ 'ਚ ਆਪਾਂ ਮਾਲਵੇ 'ਚ ਉਧਰ ਮਾਝੇ 'ਚ ਬੋਲਦੇ ਆ, ਬੈਕਾਂ 'ਚ ਬਾਹਰ ਪੈਲੀਆਂ 'ਚ ਘਰ ਆ।
ਹਾਂਜੀ, ਤੇ ਚੰਡੀਗੜ੍ਹ ਪੜ੍ਹੀ ਹੋਈ
ਇਹ ਚੰਡੀਗੜ੍ਹ ਪੜ੍ਹੀ ਲਿਖੀ ਆ ਕੁੜੀ ਤੇ ਪਰ ਫਿਰ ਵੀ ਇਹਨੇ ਪਿੰਡ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸੈਟਲ ਕੀਤਾ।
ਕਿਉਂਕਿ ਘਰ ਦੇ ਵਧੀਆ ਸੀਗੇ।
ਹਾਂ, ਘਰ ਦੇ ਪਰਿਵਾਰ ਵਧੀਆ।
ਉਹਨਾਂ ਦੇ ਵੱਲੋਂ ਜ਼ਿਆਦਾ ਐਡਜਸਟਮੈਂਟ, ਮੇਰੇ ਵੱਲੋਂ ਹਜੇ ਘੱਟ ਆ।
ਅੱਛਾ, ਅੱਛਾ ਜੀ, ਚਲੋ ਲੱਕੀ ਹੋ ਤੁਸੀਂ। ਨਾਮ ਕੀ ਤੁਹਾਡਾ?
ਯਸ਼ਮੀਤ।
ਜਸਮੀਤ ਨਾਮ ਆ, ਜਸਮੀਤ ਮੇਰੀ ਕੁੜੀ ਦਾ ਨਾਮ ਆ, ਤੁਹਾਡਾ ਜਸਮੀਤ ਨਾਮ।
ਤੇ ਵਧੀਆ ਲੱਗਾ ਜੀ ਇਹਨਾਂ ਨਾਲ ਗੱਲਬਾਤ ਕਰਕੇ। ਤੁਸੀਂ ਇਹਨਾਂ ਦੇ ਵਿਚਾਰ ਦੇ ਨਾਲ ਕਿੰਨਾ ਕੁ ਸਹਿਮਤ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਆਪਾਂ ਹੁਣ ਚੱਲੇ ਆਂ ਜੀ, ਟਾਈਮ ਕਾਫੀ ਹੋ ਗਿਆ ਸੀ। ਵੈਸੇ ਬੀਬੀਆਂ ਅਜੇ ਵੀ ਇੰਜੋਏ ਕਰਦੇ, ਪ੍ਰੋਗਰਾਮ ਜਿਹੜਾ ਰਾਤ ਤੱਕ ਦਾ ਵਾ, ਛੋਲੇ ਪੂੜੀਆਂ ਵਗੈਰਾ ਬਣੇ ਆ। ਸਾਰੀਆਂ ਬੀਬੀਆਂ ਅੱਜ ਵਿਹਲੀਆਂ ਹੋ ਕੇ ਇੱਥੇ ਆਈਆਂ ਵੀ ਇੱਥੇ ਆਰਾਮ ਨਾਲ ਰੋਟੀ ਖਾ ਕੇ ਫਿਰ ਜਾਵਾਂਗੇ। ਪਹਿਲਾਂ ਨੱਚਣਗੀਆਂ, ਫਿਰ ਉਹ ਖਾ ਪੀ ਕੇ, ਫਿਰ ਪਚਾ ਕੇ ਫਿਰ ਜਾਣਗੀਆਂ। ਪਰ ਆਪਾਂ ਕੁਝ ਖਾਣਾ ਪੀਣਾ ਨਹੀਂ ਸੀ ਕਿਉਂਕਿ ਤਲਿਆ ਹੀ ਸਾਰਾ ਕੁਝ ਬਣਦਾ ਪਿਆ ਵਾ। ਸੋ ਆਪਾਂ ਜਿਹੜਾ ਇਹੋ ਜਿਹੀ ਚੀਜ਼ਾਂ ਘੱਟ ਹੀ ਖਾਂਦੇ ਆ। ਆਪਾਂ ਜਿਹੜਾ ਘਰੇ ਬਣਿਆ ਹੀ ਇਹੋ ਜਿਹਾ ਸਾਰਾ ਸਮਾਨ ਖਾਂਦੇ ਆ, ਜੇਕਰ ਆਪਾਂ ਖਾਂਦੇ ਆ ਪੂੜੀਆਂ ਪਾੜੀਆਂ। ਤੇ ਆਪਾਂ ਨਹੀਂ ਖਾ ਰਹੇ, ਆਪਾਂ ਜਾ ਰਹੇ ਆ। ਵੈਸੇ ਸਾਰਾ ਕੁਝ ਵਧੀਆ ਬਣ ਰਿਹਾ ਵਾ। ਸਾਡੀ ਮੇਨ ਚੀਜ਼ ਇਹ ਆ ਵੀ ਸਾਡਾ ਰੈਗੂਲਰ ਅਸੀਂ ਇਸ ਟਾਈਮ ਗੁਰਦੁਆਰੇ ਜਾਂਦੇ ਤੇ ਹੁਣ ਆਪਾਂ ਉਹ ਗੁਰਦੁਆਰੇ ਜਾਣ ਵਾਸਤੇ ਆਪਾਂ ਪਹਿਲਾਂ ਨਿਕਲਣ ਲੱਗੇ ਆ। ਪ੍ਰੋਗਰਾਮ ਛੱਡਣ ਨੂੰ ਜੀ ਨਹੀਂ ਕਰਦਾ, ਜਿਵੇਂ ਬੀਬੀਆਂ ਵਿਆਹ ਦੇ ਵਿੱਚੋਂ ਗਿੱਧੇ ਦੇ ਵਿੱਚੋਂ ਨਿਕਲਣ ਨੂੰ ਜੀ ਨਹੀਂ ਕਰਦਾ, ਪਰ ਥੋੜੀ ਜਿਹੀ ਇੰਨਾ ਮਜਬੂਰੀ ਹੈ ਵੀ ਜਿਹੜੀ ਰੂਟੀਨ ਬਣੀ ਉਹਨੂੰ ਆਪਾਂ ਤੋੜਨਾ ਨਹੀਂ, ਇਸ ਕਰਕੇ ਆਪਾਂ ਜਾ ਰਹੇ ਘਰੇ।
ਵਿਕਣੇ ਆਏ ਨੀ ਕਰੇਲੇ ਤੋਰੀਆਂ।